ਜਿਹੜੇ ਪਿਆਰ ਕਰਦੇ ਆ, ਜੱਸੇ ਨੇ ਗੱਲ ਕੀਤੀ ਹੈ ਵੀ ਜੱਸਿਆ ਵਾਕਈ ਗੋਪੀ ਨੇ ਦੱਸਿਆ ਵੀ ਹਲੇ ਵੀ ਜਿਹੜੀ ਡੌਲਿਆਂ 'ਚ ਜਾਨ ਹੈ ਤੇ ਐਨ ਦੁਨੀਆ ਦੇ ਵੱਡੇ ਮੁਲਕਾਂ ਦੇ ਵਿੱਚ, ਚਾਹੇ ਪਾਵਰੇਡ ਸੈਂਟਰ ਦੀਆਂ ਗਰਾਊਂਡਾਂ ਟੋਰਾਂਟੋ ਦੇ ਵਿੱਚ ਹੋਵੇ, ਚਾਹੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਹੋਵੇ, ਚਾਹੇ ਨਿਊਜ਼ੀਲੈਂਡ ਦਾ ਆਕਲੈਂਡ ਸ਼ਹਿਰ ਹੋਵੇ, ਚਾਹੇ ਅਮਰੀਕਾ ਦੇ ਵੱਡੇ ਵੱਡੇ ਖੇਡ ਮੇਲੇ ਹੋਣ, ਗੋਪੀ ਮਾਨਕੀ ਨੇ ਐਨ ਦੱਸਤਾ ਵੀ ਹਲੇ ਵੀ ਡੌਲਿਆਂ 'ਚ ਜਾਨ ਹੈ। 21 ਸਾਲਾਂ ਤੋਂ ਖੇਡ ਕਬੱਡੀ ਦਾ ਮੱਲ ਵੱਡੀਆਂ ਮੱਲਾਂ ਮਾਰ ਰਿਹਾ, ਉਹ ਵੀ ਪੁੱਜ ਗਿਆ।
ਐਨ ਤੇ ਅੱਜ ਕਹਿੰਦੇ ਹਾਕਮ ਵਾਲੀਆ ਜੱਗੂ ਵੀ ਪੁੱਜ ਗਿਆ ਹੈ। ਆਉਂਦੇ ਆਉਂਦੇ ਰਵੀ ਕੈਲਵਰਨ ਦੇ ਨਾਲ ਗੱਲ ਹੋਈ, ਕਹਿੰਦਾ ਵੀ ਅੱਜ ਸਾਡਾ ਆਪਣੇ ਘਰ ਦਾ ਸੈੱਟ ਬਣ ਕੇ ਆਇਆ ਹਰਿਆਣੇ ਦਾ। ਤੇ ਅੱਜ ਕਹਿੰਦੇ ਸ਼ੀਲੂ ਵੀ ਪੁੱਜਿਆ ਹੈ, ਦਿਓਰੇ ਵਾਲਾ ਰਵੀ ਵੀ ਪੁੱਜਿਆ ਹੈ, ਤੇ ਦੁਨੀਆ ਦੇ ਸਟਾਰ ਪੁੱਜੇ ਨੇ ਅੱਜ। ਵਾਹਿਗੁਰੂ ਮਿਹਰ ਕਰੇ।
ਉਹ ਸਾਹੋ ਕੇ ਪਿੰਡ ਕਹਿੰਦੇ ਬਾਬੂ ਰਜਬ ਅਲੀ ਦੀ ਕਲਮ ਨੇ ਦੁਨੀਆ 'ਚ ਮਸ਼ਹੂਰ ਕੀਤਾ। ਸਾਹੋ ਕੇ ਪਿੰਡ ਦਾ ਰਵੀ ਟੋਰਾਂਟੋ ਦੇ ਕੈਨੇਡਾ ਕਬੱਡੀ ਕੱਪ ਦਾ ਬੈਸਟ, ਉਹ ਵੀ ਪੁੱਜ ਗਿਆ ਮੇਰਾ ਵੀਰਿਓ।
ਹੁਣ ਜਿਹੜੇ ਜਿਹੜੇ ਕਹਿੰਦੇ ਵੀ ਕਬੱਡੀ ਦਾ ਸਵਾਦ ਆਉਣਾ ਚਾਹੀਦਾ, ਮੈਚ ਹੁਣ ਸ਼ੁਰੂ ਹੋਣੇ ਚਾਹੀਦੇ ਨੇ, ਇੱਕ ਵਾਰੀ ਤਾੜੀ ਖੁੱਲ੍ਹ ਕੇ ਮਾਰ ਦਿਓ। ਲੈ ਵੀ ਵਿਦੇਸ਼ਾਂ ਵਾਲਿਆ, ਲਾਸਟ ਮਿੰਟ ਚੱਲਦਾ ਅੰਮ੍ਰਿਤ ਬੱਸੀਆ ਸਾਹਿਬ, ਦੁੱਗਾ ਤੇ ਰਾਮਪੁਰਾ ਬਠਿੰਡਾ 75 ਦਾ ਫਾਈਨਲ।
ਲਾਸਟ ਅੱਧਾ ਮਿੰਟ ਆ, ਲੇਵਾ ਤੇ ਢਨੋਲੀ ਨਾਲ ਪਿੰਡ ਬਾਰ।
ਕ੍ਰਿਸ਼ਨ, ਇੱਕ ਮਿੰਟ ਵੀਰੇ। ਬਈ ਛੰਨਾ ਵਾਲੇ ਦੀ ਖੇਡ ਕਿਹਨੂੰ ਕਿਹਨੂੰ ਪਸੰਦ ਆ? ਇੱਕ ਵਾਰ ਤਾੜੀ। ਓਏ ਛੰਨਾ ਵਾਲਾ ਭੂਰੀ, ਜਿਹਨੇ ਦੱਸਿਆ ਵੀ ਮੇਰੇ ਵੀ ਡੋਲਿਆਂ 'ਚ ਕਿੰਨੀ ਜਾਨ ਹੈ। ਟੋਰਾਂਟੋ ਦੇ ਸੀਜ਼ਨ ਦਾ ਇੱਕ ਵਾਰ ਬੈਸਟ ਬਣਨਾ, ਇੱਕ ਮੈਚ ਦਾ ਵੀ ਬੈਸਟ ਬਣਨਾ, ਜੰਗ ਜਿੱਤਣ ਵਾਲੀ ਜਿਹੜੀ ਗੱਲ ਹੈ, ਉਹ ਛੰਨਾ ਵਾਲਾ ਭੂਰੀ ਵੀ ਕਹਿੰਦੇ ਪੁੱਜ ਗਿਆ ਅੱਜ ਕਲਗੀਧਰ ਖੇਡ ਸਟੇਡੀਅਮ ਦੇ ਵਿੱਚ ਖੇਡਣ ਦੇ ਲਈ।
ਦੱਸਿਆ ਲੈ ਵੀ ਇਕਬਾਲ, ਟੋਰਾਂਟੋ ਦੇ ਵਰਲਡ ਕੱਪ ਦਾ ਇੱਕ ਵਾਰ ਨਹੀਂ, ਦੋ ਵਾਰ ਬੈਸਟ ਰਿਹਾ। ਉਹ ਸ਼ਕਰਪੁਰੀਆ ਫਰਿਆਦ ਤੇ ਸਾਜੀ ਨੂੰ ਕੌਣ ਕੌਣ ਪਿਆਰ ਕਰਦਾ? ਜੱਗਾ ਬਾਸੀ ਜਾਣਕਾਰੀ ਦੇ ਰਿਹਾ ਹੈ ਟੋਰਾਂਟੋ ਦੇ ਵਰਲਡ ਕੱਪ ਦੇ ਵਿੱਚ।
ਤੇ ਇੰਦਰਜੀਤ ਕਲਸੀਆਂ ਵਾਲਾ, ਤੇ ਅੱਜ ਕੱਲ ਕਹਿੰਦੇ ਬੁਲਟ ਵੀ ਟ੍ਰੈਂਡਿੰਗ ਦੇ ਵਿੱਚ ਚੱਲਦਾ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ। ਦੁਨੀਆ ਦੇ ਵੱਡੇ ਵੱਡੇ ਮੱਲ ਤੇ ਆਲਮਗੀਰ ਦੀ ਧਰਤੀ ਦਾ ਜਸ਼ਨ ਵੀ ਕਹਿੰਦੇ ਪੁੱਜਣ ਜਾ ਰਿਹਾ ਹੈ।
ਬੁਲਟ ਪੁੱਜ ਗਿਆ ਟੋਰਾਂਟੋ ਦੇ ਕੈਨੇਡਾ ਕਬੱਡੀ ਕੱਪ ਦਾ ਸਾਲ ਬੈਸਟ ਕਹਿੰਦੇ ਚਰਚਾ, ਐਨ ਜਿਗਰੇ ਨਾਲ ਕਬੱਡੀ ਪਾਉਣ ਵਾਲਾ ਉਹ ਕਪੂਰਥਲੇ ਦੀ ਧਰਤੀ, ਉਹ ਖੀਰਾ ਵਾਲੀਆ ਬੁਲਟ ਵੀ ਪੁੱਜ ਗਿਆ। ਮੇਰੇ ਦਰਸ਼ਕ ਵੀਰਿਓ, ਉਹਦੇ ਲਈ ਵੀ ਤਾੜੀ ਮਾਰ ਦਿਓ।